ਮੇਰੇ ਪੁੱਤ ਦਾ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹਨਾਂ ਨੂੰ ਚਿੱਟਾ ਦੇ ਕੇ ਗਿਆ ਘਰੇ 10,000 ਦਾ, ਧੁੜਾਂ ਤੋਂ ਮੁੰਡੇ ਆ, ਉਹ ਦੇ ਕੇ ਗਏ ਆ ਤੇ ਇਹਨਾਂ ਨੇ ਪਤਾ ਨਹੀਂ ਰਾਤ 12 ਵਜੇ ਲਾਇਆ ਕਿ 2 ਵਜੇ, 10,000 ਦਾ 10 ਹੀ ਲਾ ਲਿਆ।
ਘਰੇ ਲਾਇਆ ਸੀ?
ਘਰੇ ਲਾ ਲਿਆ, ਉਹ ਘਰੇ ਦੇ ਕੇ ਜਾਂਦੀ ਸੀ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਹੋ ਗਿਆ।
ਨਹੀਂ ਜੀ, ਸਰਕਾਰਾਂ ਦੀਆਂ ਅੱਖਾਂ ਮੀਟੀਆਂ, ਖੁੱਲੀਆਂ ਨਹੀਂ ਆ ਜੀ। ਨਸ਼ਾ ਵਿਕਣ ਡਿਆ ਸਾਡੇ ਪਿੰਡ, ਚਿੱਟਾ ਇੰਨਾ ਵਿਕਦਾ, ਬੁੱਢੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ। ਸ਼ਰੇਆਮ ਅੰਬਰ ਚੱਗਿਆਂ ਵਾਲੇ ਗਾਤਰੇ ਪਾ ਕੇ ਨਸ਼ਾ ਅੱਡਿਆਂ ਤੇ ਪੁਲਾਂ ਤੇ ਵੇਚਦੇ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਨਾਂ ਦਾ ਗੁਰਪ੍ਰੀਤ, ਉਹਦਾ ਨਾਮ ਮਲਕੀਤ ਸਿੰਘ। ਹਾਂ, ਉਹ ਵਿਆਹਿਆ ਵਾ ਵੱਡਾ।
ਵਿਆਹੇ ਸੀ ਦੋਨੇ? ਕਿੰਨੇ ਬੱਚੇ ਨੇ?
ਉਹਦੇ ਦੋ ਗੁੱਡੀਆਂ ਬੇਟੀਆਂ। ਮਾਵਾਂ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ, ਕੋਈ ਗੁੰਡਾਗਰਦੀ, ਬੁੜੀਆਂ ਕੋ ਪਰਸ ਖੋਲੇ, ਚੋਰੀਆਂ ਹੋਣ ਡਈਆਂ, ਪੁੱਤ ਮਰਦੇ ਜਾਂਦੇ। ਸਰਕਾਰਾਂ ਤੇ ਕੁਸਕਦੀਆਂ ਹੀ ਨਹੀਂ।
ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚਦਾ?
ਕਿੱਥੇ ਫੜਦੇ? ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ, ਛਡਾ ਲਿਆਉਂਦੇ।
ਸਰਕਾਰ ਤੇ ਕਹਿੰਦੀ ਸੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਣ ਜਾਊ ਉੱਤੇ ਵੀ ਕਾਰਵਾਈ ਹੋਊਗੀ।
ਕੀਤਾ ਜੇ ਤੇ ਕੋਈ ਨੀ, ਸਾਡੇ ਪਿੰਡ 'ਚ ਤੇ ਭੱਠੀਆਂ ਵੀ ਲੱਗਦੀਆਂ, ਸਾਰੇ ਕੰਮ ਹੁੰਦੇ, ਕੁਛ ਨਹੀਂ ਕਾਰਵਾਈ। ਆਹ ਮੁੰਡੇ ਮਰ ਗਏ ਕੱਲ, ਕੋ ਖਾਦਾ ਤੇ ਮਰੇ ਆ। ਇਹ ਨਸ਼ਾ ਬੁੱਢੀ ਨੇ ਥੋੜਾ ਦੇ ਦਿੱਤਾ, ਘਰੋਂ ਕੱਢ ਕੇ ਦੇ ਕੇ ਗਏ ਆ ਤੇ ਅਸੀਂ ਤੇ ਤੁੜਾਂ ਨੂੰ ਰੋਨੇ ਵੀ ਤੁੜਾਂ ਚੋਂ ਆਇਆ ਨਸ਼ਾ।
ਮੇਰਾ ਨਾਂ ਜੀ ਪਰਮਜੀਤ ਸਿੰਘ ਆ, ਵਾਸੀ ਪਿੰਡ ਜਾਮਾ ਰਾਏ ਦਾ ਮੈਂ।
ਸਾਬਕਾ ਸਰਪੰਚ ਹੋ?
ਨਹੀਂ ਜੀ, ਮੇਰੇ ਮਿਸਿਜ਼ ਮੌਜੂਦਾ ਸਰਪੰਚ ਹੈ ਜੀ।
ਅੱਜ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ?
ਇਹ ਜੀ ਨਸ਼ੇ ਕਾਰਨ ਹੀ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ। ਤੇ ਤਿੰਨ ਭਰਾ ਸੀ ਜੀ, ਲਖਬੀਰ ਸਿੰਘ ਫੌਜੀ ਸੀ, ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ, ਤੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ। ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ, ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਣ, ਇਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅੱਜ ਕੱਲ੍ਹ ਇਹ ਆ ਕਿ ਜੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ, ਪਰ ਅਸੀਂ ਸਮਾਜ ਦੀ ਗੱਲ ਕਰਦੇ ਆ ਕਿ ਜੇ ਚੰਗੇ ਇਨਸਾਨ ਆ ਸਾਡੇ ਗੋਲੀਆਂ ਨਾਲ ਮਾਰੇ ਜਾਣ ਡਏ ਆ, ਜਿਹੜੇ ਕੁਝ ਸਾਡੇ ਨਸ਼ੇ ਰਾਹੀਂ ਤੁਰੇ ਜਾਣ ਡਏ ਆ, ਕੁਝ ਸਾਡੇ ਬੱਚੇ ਉਹਨਾਂ ਨੂੰ ਗੁੰਮਰਾਹ ਹੋ ਕੇ ਤੇ ਉਹ ਕਾਤਲ ਬਣਦੇ ਜਾਣ ਡਏ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣੂਗਾ ਕੀ।
ਕੀ ਲੱਗਦਾ ਸਰਕਾਰ ਝੂਠੇ ਦਾਅਵੇ ਕਰ ਰਹੀ, ਨਸ਼ਾ ਸ਼ਰੇਆਮ ਵੇਚਦੇ?
ਬਿਲਕੁਲ ਜੀ ਝੂਠੇ ਦਾਅਵੇ ਆ, ਬਿਲਕੁਲ ਝੂਠੇ ਦਾਅਵੇ ਆ। ਸ਼ਰੇਆਮ ਸਪਲਾਈ ਹੋਣ ਡਈ ਆ, ਘਰ ਘਰ ਸਪਲਾਈ ਹੋਣ ਡਈ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਦਾ ਨਾਂ, ਇੱਕ ਦਾ ਨਾਂ ਕੋਨੀ ਛੋਟਾ ਨਾਂ ਤੇ ਇੱਕ ਦਾ ਨਾਂ ਗੋਪੀ ਸੀ।
ਵਿਆਹੇ ਸੀ ਦੋਨੇ?
ਹਾਂਜੀ, ਇੱਕ ਵਿਆਹਿਆ ਸੀ, ਇੱਕ ਦੀਆਂ ਦੋ ਗੁੱਡੀਆਂ ਛੋਟੀਆਂ ਛੋਟੀਆਂ, 7 ਕੁ ਸਾਲ ਦੀ, ਇੱਕ 5 ਕੁ ਸਾਲ ਦੀ ਆ। ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰਨ ਲਈ ਕੁਛ ਨਹੀਂ ਘਰ ਬਚਿਆ।
ਕੀ ਮੰਗ ਕੀ ਕਰਦੇ ਨੇ?
ਮੰਗ ਤਾਂ ਸਰਕਾਰ ਕੋਈ ਆ ਜੀ, ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ, ਸਾਡੇ ਪੰਜਾਬ ਨੂੰ ਬਚਾ ਸਕਦੀ ਆ, ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤੇ ਸਾਡਾ ਜਿਹੜਾ ਪੰਜਾਬ ਆ, ਸ਼ਾਇਦ ਸਾਡਾ ਪੰਜਾਬ ਬਚ ਜਾਏ ਤੇ ਸਾਡੀ ਜਵਾਨੀ ਬਚ ਜਾਏ।
ਉਹਦੇ ਦੇ ਵਿੱਚ ਸੀਗਾ ਵੀ ਉਹਨੇ ਇੱਕ ਵੀਡੀਓ ਚੱਲ ਰਹੀ ਸੀ, ਉਹਦੇ 'ਚ ਮੈਂ ਦੇਖਿਆ ਸੀਗਾ ਵੀ ਦੋ ਭਰਾ ਸੀਗੇ, ਵੀ ਇੱਕ ਤਾਂ ਮਲਕੀਤ ਹੈ ਤੇ ਇੱਕ ਗੁਰਪ੍ਰੀਤ ਹੈਗੇ, ਵੀ ਇਹ ਨਸ਼ੇ ਦਾ ਕੰਮ ਕਰਦੇ ਸੀਗੇ ਤੇ ਨਾਲੇ ਨਸ਼ਾ ਆਪ ਵੀ ਲਗਾਉਂਦੇ ਸੀਗੇ। ਤੇ ਇੱਕ ਡੇਢ ਸਾਲ ਤੋਂ ਕਹਿੰਦੇ ਇਹਨਾਂ ਦੇ ਘਰ ਦੇ ਕਹਿੰਦੇ ਇਹਨਾਂ ਨੇ ਛੱਡਿਆ ਹੋਇਆ ਸੀਗਾ ਤੇ ਇਹ ਗੋਲੀ ਦੇ ਉੱਪਰ ਸੀਗੇ।
ਤੇ ਜਿਹੜੀ ਗੋਲੀ ਦੇ ਨਾਲ ਜਿਹੜਾ ਸੀਗਾ ਵੀ ਇਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਪਾਏ ਵੀ ਅਸੀਂ ਇਹਨੂੰ ਨਸ਼ਾ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ, ਤੇ ਗੋਲੀ ਨੂੰ ਇਹ ਜਿਹੜਾ ਸੀਗਾ ਡਬਲ ਕਰਕੇ ਇਹਨਾਂ ਨੇ ਯੂਜ਼ ਕੀਤੀ ਹੈਗੀ ਹੈ ਤੇ ਉਹਦੇ ਕਰਕੇ ਦੀ ਡੈਥ ਹੋਈ ਹੈਗੀ ਹੈ।
ਸਰ, ਉਹਨਾਂ ਦੀ ਚਾਚੀ ਆ, ਕੋਈ ਰਿਸ਼ਤੇਦਾਰ ਉਹਨਾਂ ਦਾ, ਕਹਿਣਾ ਹੈ ਕਿ ਲਾਗੇ ਪਿੰਡ ਤੋੜ ਹੈ ਤੇ ਉਹਦੇ ਉੱਤੋਂ ਇੱਕ ਨੌਜਵਾਨ ਤੇ ਇੱਕ ਆਂਟੀ ਸਕੂਟਰੀ ਦੇ ਉੱਪਰ ਜਿਹੜਾ ਨਸ਼ਾ ਲੈ ਕੇ ਆਉਂਦੇ ਤੇ ਇਹਨਾਂ ਦੇ ਘਰ ਜਿਹੜਾ ਦੇ ਕੇ ਜਾਂਦੇ।
ਪਿੱਛੇ ਕੰਟੀਨਿਊ ਸਾਡੀ ਜਿਹੜੀ ਰੇਡਾਂ ਸੀਗੀਆਂ ਵੀ ਤੁੜਪੇੜ ਦੇ ਵਿੱਚ ਵੀ ਹੋਈਆਂ, ਅਸੀਂ ਪਰਚੇ ਵੀ ਦਿੱਤੇ ਹੈਗੇ ਉਹਨਾਂ ਦੇ ਉੱਪਰ। ਤਾਂ ਇਹ ਜਿਹੜਾ ਨਵਾਂ ਕੋਈ ਕਹਿ ਰਿਹਾ ਕਿ ਵੀ ਉਹ ਉਹਨਾਂ ਤੇ ਆਂਟੀ ਤੋਂ ਅਸੀਂ ਕਲੀਅਰ ਕਰ ਲੈਂਦੇ ਵੀ ਕਿਹੜੇ ਬੰਦੇ ਹੈਗੇ ਆ, ਕੋਈ ਮੋਬਾਈਲ ਨੰਬਰ ਹੈਗਾ, ਕੋਈ ਇਹੋ ਜਿਹੀ ਚੀਜ਼ ਹੋਏਗੀ ਤੇ ਅੱਜ ਹੀ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।